ਹੁਣ ਤੁਸੀਂ ਇਹਨਾਂ ਨੂੰ ਨਾ ਚਾਵਲ ਦੇ ਨਾਲ, ਰੋਟੀ ਦੇ ਨਾਲ, ਹਨਾ, ਪਾਪੜ ਦੇ ਨਾਲ ਜਾਂ ਟੀਫਨ ਦੇ ਵਿੱਚ ਬੱਚਿਆਂ ਨੂੰ ਪਾਉਣੀ ਹੈ, ਕਿਉਂਕਿ ਮੈਨੂੰ ਨਾ ਆਪਣੇ ਦੂਸਰੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਨਾ ਬਹੁਤ ਭੈਣ ਭਰਾ ਦੱਸਦੇ ਆ ਕਿ ਦੀਦੀ, ਸਾਡੇ ਬੱਚੇ ਰੋਟੀ ਨਹੀਂ ਖਾ ਕੇ ਆਉਂਦੇ ਨਾ। ਅਗਰ ਤੁਸੀਂ ਨਾ ਇਸ ਤਰੀਕੇ ਦੀਆਂ ਅਲੱਗ-ਅਲੱਗ ਰੈਸਪੀਆਂ ਜਿਹੀਆਂ ਬਣਾਓਗੇ ਨਾ, ਦੇਖੋ ਭਿੰਡੀ ਉਹੀ ਹੈ ਪਰ ਇਹਦੀ ਲੁੱਕ ਦੇਖੋ, ਅਗਰ ਤੁਹਾਡੇ ਘਰ ਦੇ ਵਿੱਚ ਕੋਈ ਨਹੀਂ ਖਾਂਦਾ ਨਾ, ਉਹ ਵੀ ਤੁਹਾਡੀ ਰੋਟੀ ਬਣਨ ਤੋਂ ਪਹਿਲਾਂ ਇਹਨੂੰ ਖਾ ਜਾਊਗਾ। ਇੰਨੀ ਜ਼ਿਆਦਾ ਯਮੀ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਇਹ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਕਿਵੇਂ ਬਣਦੀ ਹੈ ਯਮੀ ਤੇ ਟੇਸਟੀ। ਆਓ ਸਾਰੀ ਰੈਸਪੀ ਦੇਖਦੇ ਹਾਂ।
ਜਿਹੜੀਆਂ ਆਪਣੀਆਂ ਭਿੰਡੀਆਂ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਪੀਸਿਸ ਦੇ ਵਿੱਚ ਕੱਟ ਕਰਕੇ ਫਿਰ ਤੁਸੀਂ ਇਹਦੇ ਵਿੱਚ ਨਾ ਫਿਲਿੰਗ ਕਰ ਸਕਦੇ ਹੋ ਇਸ ਚੀਜ਼ ਦੀ, ਸਾਰੇ ਦੀ ਫਿਲਿੰਗ ਕਰ ਦਿਓ। ਅਦਰਵਾਈਜ਼ ਤੁਸੀਂ ਇਹਨੂੰ ਇਹਦੇ ਉੱਪਰ ਇਦਾਂ ਭੁੱਕ ਲੈਣਾ। ਚੰਗੇ ਤਰੀਕੇ ਨਾਲ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ ਹੈਗਾ, ਤਾਂ ਕਿ ਜਿਹੜੇ ਵੀ ਆਪਣੀਆਂ ਭਿੰਡੀਆਂ ਨੇ ਉਹਨਾਂ ਦੇ ਵਿੱਚ ਥੋੜਾ ਥੋੜਾ ਜਿਵੇਂ ਗਲੀਆਂ ਵਗੈਰਾ ਹੁੰਦੀਆਂ ਨੇ ਨਾ, ਇਹਨਾਂ ਦੇ ਵਿੱਚ ਦੀ ਰਚ ਜੇ। ਇਦਾਂ ਹਲਕਾ ਹਲਕਾ ਸਾਰੀਆਂ ਦੇ ਉੱਪਰ ਤੁਸੀਂ ਨੇ ਪਾ ਲੈਣਾ। ਤੇ ਕੁਝ ਆਪਾਂ ਨੂੰ ਮਿਰਚਾਂ ਵੀ ਚਾਹੀਦੀਆਂ ਨੇ। ਮਿਰਚਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਲੰਬਾ ਕੱਟ ਕਰ ਲਾਂਗੇ। ਇਸ ਤਰੀਕੇ ਨਾਲ ਤਿੰਨ ਚਾਰ ਪੀਸ ਤੁਸੀਂ ਇਸ ਤਰੀਕੇ ਨਾਲ ਪਾ ਲਓ। ਜੇ ਜ਼ਿਆਦਾ ਕੌੜੀਆਂ ਨੇ, ਮਤਲਬ ਕਿ ਆਪਣੀ ਜ਼ਿਆਦਾ ਤਿੱਖੀਆਂ ਨੇ ਮਿਰਚਾਂ, ਤਾਂ ਤੁਸੀਂ ਦੋ ਮਿਰਚਾਂ ਲੈ ਲਓ, ਨਹੀਂ ਜ਼ਿਆਦਾ ਵੀ ਲੈ ਸਕਦੇ ਹੋ। ਮੈਂ ਇੱਥੇ ਚਾਰ ਮਿਰਚਾਂ ਲੈਤੀਆਂ ਨੇ ਕਿਉਂਕਿ ਮੇਰੇ ਕੋਲ ਜਿਹੜੀ ਸਬਜ਼ੀ ਹੈ, ਭਿੰਡੀਆਂ ਨੇ, ਉਹ ਘੱਟੋ ਘੱਟ ਅੱਧਾ ਕਿਲੋ ਤੋਂ ਉੱਪਰ ਨੇਗੀਆਂ। ਹੁਣ ਜਿਹੜਾ ਮਸਾਲਾ ਹੈ, ਮੈਂ ਇਹ ਚੰਗੇ ਤਰੀਕੇ ਨਾਲ ਸਾਰੀਆਂ ਭਿੰਡੀਆਂ ਦੇ ਵਿੱਚ ਮਿਕਸ ਕਰ ਦੇਣਾ, ਤਾਂ ਕਿ ਜਿੰਨੀਆਂ ਵੀ ਇਹਦੀ ਕੋਈ ਗਲੀ ਵਗੈਰਾ ਜਾਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਕੱਟ ਲਗਾ ਕੇ ਨਾ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਕੱਟ ਲਗਾ ਲੈਣਾ ਕਰਦ ਦੇ ਨਾਲ, ਚਾਕੂ ਦੇ ਨਾਲ, ਇਸ ਤਰੀਕੇ ਨਾਲ। ਫਿਰ ਤੁਸੀਂ ਆਪਾਂ ਉਹਦੇ ਵਿੱਚ ਇਹਨੂੰ ਫਿਲਿੰਗ ਕਰ ਸਕਦੇ ਹਾਂ ਇਸ ਤਰੀਕੇ ਨਾਲ, ਤਾਂ ਕਿ ਜਿਹੜਾ ਫਲੇਵਰ ਹੈ ਬਹੁਤ ਜ਼ਿਆਦਾ ਨਾ ਜ਼ਬਰਦਸਤ ਆਊਗਾ। ਥੋੜਾ ਜਿਹਾ ਚਾਟ ਮਸਾਲਾ ਵੀ ਤੁਸੀਂ ਪਾ ਸਕਦੇ ਹੋ, ਗਰਮ ਮਸਾਲਾ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਆਪਣੀ ਚੁਆਇਸ ਹੈ। ਹੁਣ ਆਪਾਂ ਕੀ ਕਰਾਂਗੇ, ਆਓ ਮੈਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਥੋੜਾ ਜਿਹਾ ਸਿਰਫ 2 ਚਮਚ ਬੇਸਣ ਦੇ ਲਵਾਂਗੇ। ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਭਿੰਡੀਆਂ ਦੇ ਉੱਪਰ ਲਗਾ ਦਾਂਗੇ, ਤਾਂ ਕਿ ਜਿਹੜਾ ਆਪਣੇ ਮਸਾਲਾ ਭਿੰਡੀਆਂ ਦੇ ਉੱਪਰ ਲਗਾਇਆ ਉਹ ਤੇਲ ਦੇ ਵਿੱਚ ਨਾ ਨਿਕਲੇ। ਤੁਸੀਂ ਇਹਦੀ ਜਗ੍ਹਾ ਤੇ ਅਰਾਰੋਟ ਵੀ ਲਗਾ ਸਕਦੇ ਹੋ, ਜਿਹਨੂੰ ਆਪਾਂ ਕੌਰਨ ਫਲੋਰ ਵੀ ਕਹਿ ਦਿੰਦੇ ਹਾਂ, ਪਰ ਉਹਦੇ ਨਾਲੋਂ ਉਸ ਤੋਂ ਵਧੀਆ ਹੈ ਨਾ ਤੁਸੀਂ ਬੇਸਣ ਲਗਾਉਣਾ, ਤਾਂ ਕਿ ਤੁਹਾਡੀ ਜਿਹੜੀ ਭਿੰਡੀ ਹੈ ਬਹੁਤ ਜ਼ਿਆਦਾ ਕ੍ਰਿਸਪੀ ਬਣੇ। ਤੇ ਇੱਧਰ ਆਪਾਂ ਨੇ ਆਇਲ ਗਰਮ ਕਰ ਲਿਆ ਹੈਗਾ, ਇਹ ਸਰੋਂ ਦਾ ਤੇਲ ਹੈ ਆਪਣਾ। ਹੁਣ ਆਪਾਂ ਥੋੜਾ ਜਿਹਾ ਤੇਲ ਲੈ ਦਿੱਤਾ। ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਫਰਾਈ ਵੀ ਕਰ ਸਕਦੇ ਹੋ ਜਾਂ ਏਅਰ ਫਰਾਇਰ ਦੇ ਵਿੱਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈ। ਤੇਲ ਗਰਮ ਕਰਕੇ ਹੁਣ ਆਪਾਂ ਇਹਨਾਂ ਨੂੰ ਦੋ ਵਾਰ ਚ ਨਾ ਹਲਕੀਆਂ ਹਲਕੀਆਂ ਫਰਾਈ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਹਿਲਾਵਾਂਗੇ ਨਹੀਂ, ਇੱਕ ਵਾਰੀ ਪਾ ਕੇ 2 ਮਿੰਟ ਲਈ ਛੱਡ ਦਾਂਗੇ ਆਪਾਂ ਇਹਨਾਂ ਨੂੰ।
ਹਾਂਜੀ, ਹੁਣ ਆਪਾਂ ਨੇ ਦੂਸਰੇ ਕੜਾਹੀਏ ਵਿੱਚ ਤੇਲ ਗਰਮ ਕਰਕੇ ਥੋੜਾ ਜਿਹਾ ਜੀਰਾ ਪਾ ਲੈਣਾ। ਫਿਰ ਜਿਹੜੇ ਆਪਣੇ ਪਿਆਜ਼ ਇਸ ਤਰੀਕੇ ਨਾਲ ਹੀ ਕੱਟਣੇ ਨੇ ਤੁਸੀਂ ਨੇ ਬੜੇ ਬੜੇ। ਫਿਰ ਆਪਾਂ ਇਹਦੇ ਵਿੱਚ ਸਾਰੇ ਪਿਆਜ਼ ਪਾ ਲਾਂਗੇ। ਇੱਧਰ ਆਪਣੀਆਂ ਜਿਹੜੀਆਂ ਭਿੰਡੀਆਂ ਨੇ, ਹੁਣ ਆਪਾਂ ਉਹਨਾਂ ਨੂੰ ਇੱਕ ਸਾਈਡ ਪੱਕ ਚੁੱਕੀ ਹੈ, ਹਲਕਾ ਜਿਹਾ ਹਿਲਾ ਦਾਂਗੇ। ਇਹਨਾਂ ਨੂੰ ਆਪਾਂ ਨਾ ਹਲਕੇ ਜਿਹੇ ਬਰਾਊਨ, ਜਿਵੇਂ ਕ੍ਰਿਸਪੀ ਹੁੰਦਾ, ਉਦੋਂ ਤੱਕ ਆਪਾਂ ਭਿੰਡੀਆਂ ਨੂੰ ਕ੍ਰਿਸਪੀ ਕਰਾਂਗੇ ਤੇ ਹਲਕੇ ਜਿਹੇ ਬਰਾਊਨ ਹੋਣ ਤੱਕ ਆਪਾਂ ਪਿਆਜ਼ਾਂ ਨੂੰ ਪਕਾਵਾਂਗੇ। ਇਹ ਤੁਸੀਂ ਆਪਣੇ ਜਿਹੜਾ ਵੀ ਆਇਲ ਬਣਾਉਣੇ ਹੋ ਉਹਦੇ ਵਿੱਚ ਬਣਾ ਸਕਦੇ ਹੋ, ਪਰ ਸਰੋਂ ਦੇ ਤੇਲ ਦੇ ਵਿੱਚ ਇਹਦਾ ਜ਼ਿਆਦਾ ਵਧੀਆ ਟੇਸਟ ਆਉਂਦਾ। ਹਾਂਜੀ, ਹੁਣ ਆਪਣੀਆਂ ਇੱਕ ਵਾਰ ਜਿਹੜੀ ਆਪਣੀ ਭਿੰਡੀਆਂ ਪਾਈਆਂ ਸੀ ਉਹ ਬਣ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜਿਹੜੀਆਂ ਆਪਣੀਆਂ ਰਹਿੰਦੀਆਂ ਨੇ ਭਿੰਡੀਆਂ, ਉਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰ ਲਾਂਗੇ। ਇਹ ਬਿਲਕੁਲ ਵੀ ਹੈ ਨਾ ਜ਼ਿਆਦਾ ਆਇਲੀ ਨਹੀਂ ਬਣਨਗੀਆਂ ਜੇ ਆਪਾਂ ਨੂੰ ਹੁੰਦਾ, ਕਿਉਂਕਿ ਤਾਂ ਹੀ ਆਪਾਂ ਨੇ ਬੇਸਨ ਐਡ ਕੀਤਾ ਸੀ ਥੋੜਾ ਜਿਹਾ ਵਿੱਚ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਹਲਕੀਆਂ ਜਿਹੀਆਂ ਕ੍ਰਿਸਪੀ ਕਰ ਲੈਣੀਆਂ ਨੇ ਤੇ ਜਿਹੜੀਆਂ ਆਪਣੀਆਂ ਇਹ ਨੇ, ਇਹਨਾਂ ਨੂੰ ਵੀ ਆਪਾਂ ਵਿੱਚ ਪਾ ਦਿੰਨੇ ਹਾਂ। ਹਾਂਜੀ, ਜਿਹੜੇ ਹੁਣ ਆਪਣੇ ਪਿਆਜ਼ ਨੇ ਉਹਨਾਂ ਨੂੰ ਆਪਾਂ ਨੇ ਭੁੰਨ ਲਿਆ। ਬਸ ਹਲਕੇ ਜਿਹੇ ਨਾ ਇਦਾਂ ਹੀ ਕਰਨੇ ਨੇ, ਜਿਹੜੇ ਕਿ ਨਾ ਜ਼ਿਆਦੇ ਹੈ ਨਾ ਬਲੈਕ ਨਹੀਂ ਕਰਨੇ ਹੈਗੇ, ਜਿਵੇਂ ਆਪਾਂ ਕਿਤੇ ਫੂਕ ਲਈਏ ਹਨਾ, ਉਦਾਂ ਨਹੀਂ ਬਣਾਉਣੇ ਹੈਗੇ। ਤੇ ਹੁਣ ਜਿਹੜੀਆਂ ਆਪਣੀਆਂ ਭਿੰਡੀਆਂ ਨੇ, ਇਹਨਾਂ ਨੂੰ ਵੀ ਆਪਾਂ ਉਸ ਤੋਂ ਪਹਿਲਾਂ, ਸੌਰੀ, ਆਪਾਂ ਮਸਾਲੇ ਪਾ ਦਈਏ। ਪਹਿਲਾਂ ਆਪਾਂ ਪਾ ਦਈਏ ਹਲਦੀ। ਹਲਦੀ ਥੋੜੀ ਪਾਵਾਂਗੇ ਆਪਾਂ ਹਨਾ, ਜਿੰਨੀ ਕਿ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਨੇ ਹਰੀ ਮਿਰਚ ਵੀ ਪਾਈ ਤੀ, ਚਿੱਲੀ ਫਲੈਕਸ ਵੀ ਪਾਤੀ ਤੀ, ਆਪਾਂ ਥੋੜੇ ਜਿਹੇ ਚਿੱਲੀ ਫਲੈਕਸ ਹੋਰ ਪਾ ਦਿੰਨੇ ਆ। ਤੁਸੀਂ ਜਿੰਨੀ ਕੁ ਤਿੱਖੀ ਹੈ ਨਾ, ਜਿੰਨਾ ਕੁ ਘੱਟ ਤਿੱਖਾ ਪਸੰਦ ਕਰਦੇ ਹੋ ਉਹ ਖਾ ਸਕਦੇ ਹੋ। ਤੇ ਨਮਕ ਆਪਾਂ ਟੇਸਟ ਅਨੁਸਾਰ ਪਾਵਾਂਗੇ, ਵੱਧ ਘੱਟ ਤੁਸੀਂ ਜਿੰਨਾ ਕੁ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਥੋੜਾ ਕੁ ਟਾਈਮ ਮਿਕਸ। ਤੁਸੀਂ ਇਹਦੇ ਵਿੱਚ ਨਾ ਕਸੂਰੀ ਮੇਥੀ ਵੀ ਪਾ ਸਕਦੇ ਹੋ, ਧਨੀਆ ਪਾਊਡਰ ਵੀ ਪਾ ਸਕਦੇ ਹੋ, ਚਾਟ ਮਸਾਲਾ, ਗਰਮ ਮਸਾਲਾ, ਜਿੰਨਾ ਕੁ ਤੁਸੀਂ ਨਾ ਜ਼ਿਆਦਾ ਕਰੰਚੀ ਕਰਨੀਆਂ ਨੇ ਉਹ ਕਰ ਸਕਦੇ ਹੋ। ਹੁਣ ਆਪਾਂ ਮਸਾਲੇ ਨੂੰ ਚੰਗੇ ਤਰੀਕੇ ਨਾਲ ਕਰ ਲੈਣਾ ਮਿਕਸ। ਇਹਦੇ ਵਿੱਚ ਤੁਸੀਂ ਇਸ ਟਾਈਮ ਹਨਾ ਦਹੀਂ ਵੀ ਪਾ ਸਕਦੇ ਹੋ ਫੈਟ ਕੇ, ਅਗਰ ਤੁਹਾਨੂੰ ਪਸੰਦ ਹੈਗੀ, ਪਰ ਆਪਾਂ ਨਹੀਂ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਭਿੰਡੀ ਹੈ ਉਹਨੂੰ ਕਰ ਦਾਂਗੇ ਐਡ। ਭਿੰਡੀਆਂ ਆਪਣੀਆਂ ਪਹਿਲਾਂ ਹੀ ਆਪਾਂ ਨੇ ਹਨਾ ਫਰਾਈ ਕੀਤੀਆਂ ਹੋਈਆਂ ਨੇ ਹਲਕੀਆਂ ਜੀਆਂ। ਤੇ ਬਸ ਇਸ ਤਰੀਕੇ ਨਾਲ ਆਪਾਂ ਕਰ ਦਾਂਗੇ ਮਿਕਸ। ਤੇ ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ ਤਾਂ ਪਲੀਜ਼ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਭੈਣ ਭਰਾਵਾਂ ਨੂੰ। ਤੇ ਹੁਣ ਤੁਸੀਂ ਇਹਨਾਂ ਨੂੰ ਨਾ ਚਾਵਲ ਦੇ ਨਾਲ, ਰੋਟੀ ਦੇ ਨਾਲ, ਹਨਾ, ਪਾਪੜ ਦੇ ਨਾਲ ਜਾਂ ਟੀਫਨ ਦੇ ਵਿੱਚ ਬੱਚਿਆਂ ਨੂੰ ਪਾਉਣੀ ਹੈ, ਕਿਉਂਕਿ ਮੈਨੂੰ ਨਾ ਆਪਣੇ ਦੂਸਰੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਨਾ ਬਹੁਤ ਭੈਣ ਭਰਾ ਦੱਸਦੇ ਆ ਕਿ ਦੀਦੀ ਸਾਡੇ ਬੱਚੇ ਰੋਟੀ ਨਹੀਂ ਖਾ ਕੇ ਆਉਂਦੇ ਨਾ। ਅਗਰ ਤੁਸੀਂ ਨਾ ਇਸ ਤਰੀਕੇ ਦੀਆਂ ਅਲੱਗ-ਅਲੱਗ ਰੈਸਪੀਆਂ ਜਿਹੀਆਂ ਬਣਾਓਗੇ ਨਾ, ਦੇਖੋ ਭਿੰਡੀ ਉਹੀ ਹੈ ਪਰ ਇਹਦੀ ਲੁੱਕ ਦੇਖੋ, ਅਗਰ ਤੁਹਾਡੇ ਘਰ ਦੇ ਵਿੱਚ ਕੋਈ ਨਹੀਂ ਖਾਂਦਾ ਨਾ, ਉਹ ਵੀ ਤੁਹਾਡੀ ਰੋਟੀ ਬਣਨ ਤੋਂ ਪਹਿਲਾਂ ਇਹਨੂੰ ਖਾ ਜਾਊਗਾ। ਇੰਨੀ ਜ਼ਿਆਦਾ ਯੰਮੀ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਇਹ। ਤੇ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।